ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Punjab news twenty four T V channel ਤੇ ਮੈਂ ਹਾਂ ਸਾਹਿਲ ਮਹਿਰਾ ਤੇ ਗੱਲ ਕਰਾਂਗੇ ਭਾਈਚਾਰੇ ਦੀ। ਉਹ ਅਕਸਰ ਲੁਧਿਆਣਾ ਸ਼ਹਿਰ ਮਹਾਨਗਰ, ਜਿੱਥੇ ਪੱਤਰਕਾਰ ਭਾਈਚਾਰਾ ਚੌਥਾ ਥੰਮ ਜਿਹਨੂੰ ਕਿਹਾ ਜਾਂਦਾ ਵਾ, ਸੋ ਅਕਸਰ ਦੇਖਦੇ ਨੇ ਜੋ ਸੱਚ ਦੀ ਆਵਾਜ਼ ਚੱਕਦੇ ਨੇ ਤੇ ਅੱਜ ਉਸੇ ਤਰ੍ਹਾਂ ਜਰਨਲਿਸਟ ਪ੍ਰੈਸ ਕਲੱਬ ਦੀ ਅੱਜ ਜਿਹੜੀ ਇੱਕ ਮੀਟਿੰਗ ਕੀਤੀ ਗਈ ਹੈ। ਸੋ ਇਹ ਉਹ ਚਿਹਰੇ ਨੇ ਜੋ ਜਰਨਲਿਸਟ ਪ੍ਰੈਸ ਕਲੱਬ ਦੇ ਉਹ ਹੀਰੇ ਜੋ ਅਕਸਰ ਦੇਖ ਰਹੇ ਨੇ, ਕਾਫੀ ਸਾਲਾਂ ਤੋਂ ਅੱਛਾ ਨਾਮ ਬਣਾ ਚੁੱਕੇ ਨੇ। ਜਸਵੀਰ ਜੱਸੀ ਜੀ ਨੇ, ਪ- ਪ੍ਰਧਾਨ ਸਾਡੇ ਪ੍ਰਮੋਦ ਚੌਟਾਲਾ ਜੀ ਨੇ। ਤੋਂ ਪਹਿਲਾਂ ਗੱਲਬਾਤ ਕਰਾਂਗੇ ਚ- ਚੌਟਾਲਾ ਸਾਹਿਬ ਨਾਲ। ਚੌਟਾਲਾ ਜੀ, ਬਹੁਤ ਵੱਡੀ ਇੱਕ ਜਿਹੜੀ ਹੈ ਅ, ਕਹਿ ਸਕਦੇ ਕਿ ਅਕਸਰ ਮੀਟਿੰਗ ਹੁੰਦੀ ਹੈ ਤੇ ਅੱਜ ਇੱਕ ਮੀਟਿੰਗ ਬਹੁਤ ਖਾਸ ਸੀਗੀ। ਉਹ ਤੁਹਾਡਾ ਪਿਆਰ ਇੰਨਾ ਕਿ ਜਿਹੜੇ ਅੱਜ ਉਹੀ ਚਿਹਰੇ ਫਿਰ ਤੁਹਾਡੇ ਨਾਲ ਜੁੜੇ ਨੇ ਜੋ ਕਾਫੀ ਸਾਲਾਂ ਜੁੜੇ ਨੇ। ਸੋ ਕੀ ਕਹਿਣਾ ਚਾਹੁੰਦੇ ਜੀ?
ਅੱਜ ਸਾਡੇ ਵਿੱਚ ਜਿਹੜੇ ਵੀ ਪੱਤਰਕਾਰ ਸਾਥੀ ਆਏ ਆ, ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ। ਤੇ ਅੱਜ ਲੁਧਿਆਣੇ ਦੇ ਵਿੱਚ ਅਸੀਂ ਜਰਨਲਿਸਟ ਪ੍ਰੈਸ ਕਲੱਬ ਦੀ ਮਹੀਨੇਵਾਰ ਮੀਟਿੰਗ ਕੀਤੀ ਹੈ ਦੁਗਰੀ ਫੇਜ਼ ਟੂ ਕਮਿਊਨਿਟੀ ਸੈਂਟਰ ਦੇ ਵਿੱਚ, ਤੇ ਅੱਜ ਅਸੀਂ ਸਾਰੇ ਹੀ ਪੱਤਰਕਾਰਾਂ ਨੇ ਮਿਲ ਕੇ ਅ, ਨਵੀਂ ਵਿਉਂਤਬੰਦੀ ਕੀਤੀ ਹੈ ਤੇ ਨਵੇਂ ਅਹੁਦੇਦਾਰੀ ਵੰਡੀ ਹੈ ਜੀ।
ਤੇ ਕੀ ਮੈਸੇਜ ਕੀ ਦੇਣਾ ਚਾਹੋਗੇ ਭਾਈਚਾਰੇ ਨੂੰ ਲੈ ਕੇ?
ਮੈਸੇਜ ਇਹੀ ਹੈ ਜੀ, ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਅਸੀਂ ਸਾਰੇ ਹੀ ਪੱਤਰਕਾਰ, ਜਿੰਨੇ ਵੀ ਪੱਤਰਕਾਰ ਲੁਧਿਆਣੇ ਦੇ ਵਿੱਚ ਹੈ, ਅਸੀਂ ਇਕਜੁੱਟ ਹੋ ਕੇ ਰਹੀਏ ਤੇ ਮੋਢੇ ਦੇ ਨਾਲ ਮੋਢਾ ਲਾ ਕੇ ਖੜੀਏ।
ਅ, ਜੱਸੀ ਜੀ, ਅ, ਬਹੁਤ ਵੱਡਾ ਤੁਹਾਡੇ ਬਹੁਤ ਵੱਡਾ ਇੱਕ ਯੋਗਦਾਨ ਹੈ ਕਿ ਤੁਸੀਂ ਬਹੁਤ ਵੱਡੀ ਇੱਕ ਜ਼ਿੰਮੇਵਾਰੀ ਤੋਂ ਅੱਜ ਇੱਕ ਮੀਟਿੰਗ ਕੀਤੀ ਗਈ ਤੇ ਕਿਸੇ ਮੁੱਦੇ ਤੇ ਕੀਤੀ ਗਈ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਮੈਂ Punjab news twenty four channel ਦੇਖਣ ਵਾਲੇ ਸਾਰਿਆਂ ਦਾ ਧੰਨਵਾਦ ਕਰਾਂਗਾ ਤੇ ਕਾਮਨਾ ਕਰਾਂਗੇ ਤੁਹਾਡਾ ਚੈਨਲ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ। ਅੱਜ ਜਰਨਲਿਸਟ ਪ੍ਰੈਸ ਕਲੱਬ ਰਜਿਸਟਰ ਪੰਜਾਬ ਦੇ ਲੁਧਿਆਣਾ ਯੂਨਿਟ ਦੀ ਮੀਟਿੰਗ ਅਸੀਂ ਅ, ਦੁਗਰੀ ਫੇਜ਼ ਟੂ ਕਮਿਊਨਿਟੀ ਸੈਂਟਰ ਦੇ ਵਿੱਚ ਕੀਤੀ ਆ, ਜਿੱਥੇ ਕਿ ਪੱਤਰਕਾਰਾਂ ਨੂੰ ਆ ਰਹੀਆਂ ਸਮੱਸਿਆਵਾਂ ਦੇ ਹੱਲ ਕਰਨ ਵਾਸਤੇ ਅਸੀਂ ਵਿਚਾਰ ਵਟਾਂਦਰਾ ਕੀਤਾ ਤੇ ਸਾਡੇ ਨਾਲ ਜਿਹੜੇ ਇੰਨੀ ਸਾਲਾਂ ਤੋਂ ਸਾਡੇ ਨਾਲ ਪੁਰਾਣੇ ਪੱਤਰਕਾਰ ਜੁੜੇ ਆ ਰਹੇ ਆ, ਅੱਜ ਅਸੀਂ ਉਹਨਾਂ ਨੂੰ ਉਹਨਾਂ ਦਾ ਬਣਦਾ ਮਾਣ ਸਨਮਾਨ ਇੱਕ ਉੱਚ ਅਹੁਦੇ ਦੇ ਕੇ ਅਸੀਂ ਉਹਨਾਂ ਦਾ ਸਨਮਾਨ ਕੀਤਾ ਵਾ। ਤੇ ਅਸੀਂ ਉਮੀਦ ਕਰਦੇ ਹਾਂ ਕਿ ਸਾਡੇ ਸਾਰੇ ਪੱਤਰਕਾਰ ਸਾਥੀ ਜਿਵੇਂ ਸਾਡੇ ਨਾਲ ਹੁਣ ਤੱਕ ਮੋਢਾ ਮੋਢਾ ਜੁੜ ਕੇ ਆਏ ਨੇ, ਉਸੇ ਤਰ੍ਹਾਂ ਅੱਗੇ ਤੋਂ ਵੀ ਸਾਡੇ ਨਾਲ ਇਸੇ ਤਰ੍ਹਾਂ ਮੋਢਾ ਮੋਢਾ ਜੁੜ ਕੇ ਕੰਮ ਕਰਦੇ ਰਹਿਣਗੇ ਤੇ ਸਮਾਜ ਵਿੱਚ ਪੱਤਰਕਾਰਾਂ ਨੂੰ ਆ ਰਹੀਆਂ ਸਮੱਸਿਆਵਾਂ ਦੇ ਹੱਲ ਲਈ ਹਮੇਸ਼ਾ ਹੀ ਤਤਪਰ ਰਹਿਣਗੇ।
ਅ, ਵਿੱਕੀ ਭਗਤ ਜੀ, ਅ, ਬਹੁਤ ਵੱਡਾ ਯੋਗਦਾਨ ਸਾਡੇ ਭਾਈਚਾਰਾ ਅੱਜ ਦੇਖ ਲਗੇ, ਇੱਕ ਪਰਿਵਾਰ, ਇੱਕ ਮੈਸੇਜ ਗਿਆ, ਮੈਸੇਜ ਵੀ ਇਹੋ ਜਿਹਾ ਗਿਆ ਕਿ ਸਾਰੇ ਭ- ਭਾਈਚਾਰਾ ਫਿਰ ਉੱਥੇ ਇਕੱਠੇ ਪਲੇਟਫਾਰਮ ਤੇ ਆ ਗਏ। ਸੋ ਕੀ ਕਹਿਣਾ ਚਾਹੁੰਦੇ?
ਇਹ ਪੱਤਰਕਾਰ ਭਾਈਚਾਰੇ ਦਾ ਮਤਲਬ ਹੀ ਇਹੀ ਹੈ ਕਿ ਇੱਕ ਪਰਿਵਾਰ, ਜਰਨਲਿਸਟ ਪ੍ਰੈਸ ਕਲੱਬ ਇੱਕ ਪਰਿਵਾਰ ਦੇ ਨਾਲ ਹਮੇਸ਼ਾ ਖੜਿਆ ਹੈ ਤੇ ਹਮੇਸ਼ਾ ਖੜਾ ਰਹੇਗਾ, ਕਿਉਂਕਿ ਮੈਨੂੰ ਪੂਰਾ ਵਿਸ਼ਵਾਸ ਹੈ ਜਿਸ ਟਾਈਮ ਮੇਰੇ ਤੇ ਮਾੜੀ ਘੜੀ ਆਈ ਸੀ, ਮੈਂ ਸੀਐਮਸੀ ਦੇ ਵਿੱਚ ਆਈਸੀਯੂ ਦੇ ਵਿੱਚ ਦਾਖਲ ਸੀ, ਜਿਹਨੂੰ ਮੈਂ ਕਿਤੇ ਨੂੰ ਦੇਖ ਵੀ ਨਹੀਂ ਸਕਦਾ ਸੀ, ਉੱਥੇ ਵੀ ਦੋ ਸੌ ਤਿੰਨ ਸੌ ਪੱਤਰਕਾਰ ਭਾਈਚਾਰਾ ਆਇਆ। ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਜਰਨਲਿਸਟ ਪ੍ਰੈਸ ਕਲੱਬ ਦਾ, ਜੱਸੀ ਭਾਜੀ ਦਾ, ਚੌਟਾਲਾ ਜੀ ਦਾ, ਜਿਨ੍ਹਾਂ ਨੇ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਮੇਰਾ ਸਾਥ ਦਿੱਤਾ। ਧੰਨਵਾਦ, ਧੰਨਵਾਦ, ਧੰਨਵਾਦ।
ਗਰੇਵਾਲ ਸਾਹਿਬ, ਸਿੰਘ is king, ਵਾਕਈ ਇਸ ਕਲੱਬ ਦੇ ਸਿੰਘ ਨੇ ਉਹ ਕਿੰਗ ਸਾਹਿਬ ਨੇ। ਕਿੰਗ ਸਾਹਿਬ, ਕੀ ਕਹਿਣਾ ਚਾਹੋਗੇ, ਕੀ ਮੈਸੇਜ ਦੇਣਾ ਚਾਹੋਗੇ ਜੀ?
ਉਹ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਵੀ ਮੇਰੇ ਅਹੁਦੇਦਾਰ ਵੀਰ ਨੇ, ਜੱਸੀ ਜੀ, ਚੌਟਾਲਾ ਜੀ ਤੇ ਹੋਰ ਸਾਰੇ ਹੀ ਸਾਥੀ ਨੇ ਅੱਜ ਮੀਟਿੰਗ ਦੇ ਵਿੱਚ ਆਏ ਨੇ, ਸਾਰਿਆਂ ਦਾ ਹੀ ਜੀ ਆਇਆਂ ਨੂੰ ਤੇ ਸਾਰਿਆਂ ਦਾ ਧੰਨਵਾਦ। ਤੇ ਇਸ ਤੋਂ ਬਾਅਦ ਕਹਿਣਾ ਚਾਹੁੰਦਾ ਵੀ ਜਿਵੇਂ ਵੀ ਕਈ ਸਾਡੇ ਵੀਰ ਨਾਰਾਜ਼ ਵੀ ਨੇ, ਜਾਂ ਜਿਹੜੇ ਹੋਰ ਜੁੜਨਾ ਚਾਹੁੰਦੇ ਆ, ਉਹ ਜਲਦੀ ਤੋਂ ਜਲਦੀ ਜੱਸੀ ਜੀ ਨਾਲ ਜਾਂ ਚੌਟਾਲਾ ਜੀ ਜਾਂ ਸਾਡੀ ਕਿਸੇ ਵੀ ਟੀਮ ਦੇ ਨਾਲ ਤੇ ਸੰਪਰਕ ਕਰਨ, ਤੇ ਤਾਂ ਜੋ ਅਸੀਂ ਜੇ ਕੋਈ ਪੱਤਰਕਾਰਾਂ ਨੂੰ ਸਮੱਸਿਆ ਆਉਂਦੀ ਆ ਤਾਂ ਉਹਨਾਂ ਦਾ ਹੱਲ ਕਰ ਸਕੀਏ।
ਦੇਖ ਰਹੇ ਕਿ ਅਗਰ ਜਿਹੜਾ ਪੱਤਰਕਾਰ ਸੱਚ ਬੋਲਦਾ, ਸਰ ਕਈ ਦੇਖਦੇ ਨੇ ਕਿ ਉਹਨਾਂ ਤੇ ਐਂਟੀ ਚੱਲਦੇ ਨੇ। ਕਿ ਕਲੱਬ ਬਣਾਉਣ ਦਾ ਮਕਸਦ ਕੀ, ਸਾਡਾ ਮੇਨ ਮਕਸਦ ਕੀ?
ਨਹੀਂ, ਮਕਸਦ ਤਾਂ ਇਹੀ ਆ, ਦੇਖੋ ਕਲੱਬ ਜੇਕਰ ਆਪਾਂ ਸੱਚਾਈ ਦਿਖਾਵਾਂਗੇ ਤਾਂ ਉਹਦਾ ਵਿਰੋਧ ਵੀ ਹੋਊਗਾ, ਠੀਕ ਹੈ ਨਾ? ਚਲੋ ਜੇ ਕਿਸੇ ਨੂੰ ਦਿੱਕਤ ਆਉਂਦੀ ਆ, ਜੇ ਆਪਾਂ ਸੱਚਾਈ ਦਿਖਾਉਂਦੇ ਆ, ਉਹਨਾਂ ਨੂੰ ਤਕਲੀਫ ਤਾਂ ਹੁੰਦੀ ਉਹ ਆ, ਤੇ ਕਿਉਂਕਿ ਵੀ ਸਾਡੇ ਖਿਲਾਫ ਉਹ ਉਸ ਨੂੰ ਖਿਲਾਫ ਮੰਨਦੇ ਆ, ਜਦ ਕਿ ਉਹ ਖਿਲਾਫ ਨਹੀਂ ਹੈਗਾ, ਠੀਕ ਹੈ ਨਾ? ਉਹ ਤਾਂ ਸੱਚਾਈ ਦਿਖਾ ਰਿਹਾ ਪੱਤਰਕਾਰ ਤਾਂ। ਤੇ ਜੇ ਉਹਨਾਂ ਦਾ ਖਾਣ ਪੀਣ ਮਰਦਾ ਤਾਂ ਫਿਰ ਇਹ ਤਾਂ ਹੁੰਦਾ ਹੀ ਆ ਵੀ ਅਗਲਾ ਕਹਿੰਦਾ ਸਾਨੂੰ ਸਾਡਾ ਖਾਣ ਪੀਣ ਮਰ ਰਿਹਾ ਤੇ ਇਹ ਸਾਡੇ ਕਰ ਰਿਹਾ ਵਾ, ਠੀਕ ਹੈ ਨਾ? ਇਸ ਕਰਕੇ ਉਹਨਾਂ ਨੂੰ ਤਕਲੀਫ ਤਾਂ ਹੋਊਗੀ ਉਹ।
ਸੋ ਹਿਤੇਸ਼ ਖੰਨਾ ਜੀ, ਦੇਖ ਰਹੇ ਹਾਂ ਕਿ ਅਕਸਰ ਪੱਤਰਕਾਰ ਮਾਰਕੀਟ ਵਿੱਚ ਕੰਮ ਕਰਦਾ ਤਾਂ ਉਹਨੂੰ ਇਹੀ ਥੱਬਾ ਲੱਗਿਆ ਜਾਂਦਾ ਕਿ ਇਹ ਬਲੈਕਮੇਲਰ ਪੱਤਰਕਾਰ ਨੇ, ਕੋਈ ਵੀ ਪੱਤਰਕਾਰਾਂ ਦਾ ਨਾਂ ਲੈ ਨਾਂ ਨਹੀਂ ਆਪਾਂ ਲੈਣਾ, ਕਈ ਬਦਨਾਮੀ ਕੀਤੀ ਜਾਂਦੀ ਹੈ। ਜਿਹੜਾ ਸਹੀ ਪੱਤਰਕਾਰ ਬਦਨਾਮੀ ਹਮੇਸ਼ਾ ਉਹਨੂੰ ਹੀ ਕਿਉਂ ਮਿਲਦੀ?
ਦੇਖੋ ਜੀ, ਪਹਿਲਾਂ ਤਾਂ ਕਹੂੰਗਾ ਤੁਹਾਡੇ ਚੈਨਲ ਤੇ ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ। ਤੇ ਦੂਸਰੀ ਗੱਲ ਦਾ ਤੁਹਾਨੂੰ ਮੈਂ ਜਵਾਬ ਦਊਂਗਾ ਤੁਹਾਨੂੰ ਮੈਂ ਕਿ ਜਿਹੜਾ ਮਾਰਕੀਟ ਦੇ ਵਿੱਚ ਜਿਹੜਾ ਕੰਮ ਸਹੀ ਕਰਦਾ ਹੈਗਾ ਤੇ ਉਹ ਜਿਹੜਾ ਕੰਮ ਹੈ ਉਹ ਸਹੀ ਕਰਦਾ। ਤੇ ਹੈ ਦੇਖੋ, ਜਿਹੜੇ ਦਾਗ ਲੱਗਣ ਦੀ ਤੁਸੀਂ ਗੱਲ ਕਰਦੇ ਹੋ, ਦਾਗ ਤਾਂ ਦੇਖਿਆ ਜਾਵੇ ਤਾਂ ਸੀਤਾ ਮਈਆ ਦੇ ਉੱਤੇ ਵੀ ਲੱਗਿਆ ਗਿਆ ਸੀ, ਪਰ ਇਹ ਕੋਈ ਚੀਜ਼ ਨਹੀਂ ਹੁੰਦੀ ਹੈਗੀ ਹੈ ਕਿ ਹਰੇਕ ਦੇ ਉੱਤੇ ਆਪਾਂ ਦਾਗ ਲਗਾ ਦਈਏ। ਕੋਈ ਇਨਸਾਨ ਚੰਗਾ ਵੀ ਹੁੰਦਾ ਵਾ, ਆਪਾਂ ਚੰਗੇ ਉੱਤੇ ਵੀ ਆਪਾਂ ਚੱਲਦੇ ਹੈਗੇ। ਹੁਣ ਦੇਖੋ, ਪੱਤਰਕਾਰ ਜਿਹੜਾ ਸਾਡਾ ਪੱਤਰਕਾਰ ਭਾਈਚਾਰਾ ਵਾ, ਮੈਨੂੰ ਆਪਣਾ ਪਿਛਲਾ ਟਾਈਮ ਯਾਦ ਹੈਗਾ, ਜਰਨਲਿਸਟ ਪ੍ਰੈਸ ਕਲੱਬ ਨੇ ਮੇਰੇ ਨਾਲ ਬੜਾ ਵਧੀਆ ਸਾਥ ਦਿੱਤਾ। ਮੈਂ ਕੋਵਿਡ ਦੇ ਟਾਈਮ ਦੇ ਚੋਂ ਨਿਕਲ ਕੇ ਆਇਆ ਮੈਂ, ਔਰ ਮੇਰੇ ਇਹਨਾਂ ਨੇ ਪੂਰਾ ਭਾਈਚਾਰਾ ਨੇ ਬੜਾ ਸਾਥ ਦਿੱਤਾ, ਔਰ ਈਵਨ ਤੱਕ ਮੈਂ ਹਸਪੀਟਲ ਦੇ ਵਿੱਚ ਦਾਖਲ ਹੈਗਾ ਸੀ ਔਰ ਮੇਰੇ ਮਾਤਾ ਜੀ ਪੂਰੇ ਹੋ ਗਏ ਤੇ ਇਹਨਾਂ ਨੇ ਮੇਰਾ ਇੱਕ ਸਹਾਰਾ ਬਣ ਕੇ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੇ। ਤੇ ਆਪਾਂ ਇਹਨਾਂ ਨੂੰ ਆਪਾਂ ਬੜਾਵਾ ਦਿੰਨੇ ਆ। ਬੜਾਵਾ ਦੇਣ ਤੋਂ ਬਾਅਦ ਜਿਹੜੀ ਤੁਸੀਂ ਇਹ ਗੱਲ ਕੀਤੀ ਹੈ ਪੱਤਰਕਾਰ ਭਾਈਚਾਰਾ ਦੇ ਉੱਤੇ, ਤੁਸੀਂ ਇਹ ਗੱਲ ਕਰਦੇ ਆ ਕਿ ਉਹਨੂੰ ਬਦਨਾਮ ਕੀਤਾ ਜਾਂਦਾ। ਦੇਖੋ ਬਦਨਾ ਦੇਖੋ ਲੱਤ ਹਰੇਕ ਕੋਈ ਕਿਸੇ ਦੀ ਖਿੱਚਦਾ ਵਾ, ਪਰ ਮੈਂ ਇਹ ਕਹੂੰਗਾ ਕਿ ਲੱਤ ਨਾ ਕਿਸੇ ਦੀ ਖਿੱਚੋ, ਇੱਕ ਇੱਕ ਮੁੱਠ ਬਣ ਕੇ ਚੱਲੋ। ਇੱਕ ਪੱਤਰਕਾਰ ਭਾਈਚਾਰਾ ਤੇ ਕੀ ਹੋ ਗਿਆ ਜਾਂ ਹੋਰ ਵੀ ਪਰਿਵਾਰ ਦੇ ਵਿੱਚ ਹੋ ਗਿਆ, ਉਹਨੂੰ ਵੀ ਇੱਕ ਮੁੱਠ ਬਣਾ ਕੇ ਚੱਲਣਾ ਚਾਹੀਦਾ। ਮੈਂ ਤਾਂ ਤੁਹਾਨੂੰ ਇਹੀ ਕਹਾਂਗਾ। ਤੇ ਬਾਕੀ ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ।
ਬੱਗਾ ਸਾਹਿਬ, ਬਹੁਤ ਵੱਡੀ ਇੱਕ ਜ਼ਿੰਮੇਵਾਰੀ, ਪਹਿਲਾਂ ਤਾਂ ਮੁਬਾਰਕਾਂ ਪੰਜਾਬ ਨੂੰ ਚੌਵੀ ਚੈਨਲ ਤੇ। ਤੇ ਹਰੀਸ਼ ਬੱਗਾ ਜੋ ਅਕਸਰ ਪੰਜਾਬ ਕੇਸਰੀ ਵਿੱਚ ਨਾਮ ਕਮਾ ਚੁੱਕੇ ਨੇ, ਹੁਣ ਅੱਜ ਕੱਲ੍ਹ ਪੰਜਾਬ ਨੂੰ ਚੌਵੀ ਟੀਵੀ ਚੈਨਲ ਵਿੱਚ ਨੇ, ਤੇ ਅੱਜ ਇੱਕ ਬਹੁਤ ਵੱਡੀ ਜਰਨਲਿਸਟ ਪ੍ਰੈਸ ਕਲੱਬ ਵੱਲੋਂ ਜ਼ਿੰਮੇਵਾਰੀ ਮਿਲੀ ਹੈ। ਸੋ ਬਹੁਤ ਵੱਡੀ ਉਹਨਾਂ ਨੇ ਇੱਕ ਇਮਾਨਦਾਰੀ ਦੇਖ ਕੇ ਬੱਗਾ ਜੀ ਨੂੰ ਦਿੱਤੀ ਹੈ, ਤੇ ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਤਾਂ ਮੈਂ ਜਰਨਲਿਸਟ ਪ੍ਰੈਸ ਕਲੱਬ ਦੇ ਜਿਹੜੇ ਸਾਡੇ ਪੰਜਾਬ ਦੇ ਪ੍ਰਧਾਨ ਨੇ ਮਨਜੀਤ ਮਾਨ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਪ੍ਰਮੋਦ ਚੌਟਾਲਾ ਜੀ, ਚੇਅਰਮੈਨ ਜਸਵਿੰਦਰ ਜੱਸੀ ਜੀ ਅਤੇ ਛੋਟਾ ਵੀਰ ਸਾਹਿਲ ਮਹਿਰਾ ਜੀ ਅਤੇ ਪੂਰੀ ਟੀਮ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਅਤੇ ਮੈਨੂੰ ਇਸ ਕਾਬਿਲ ਸਮਝਿਆ ਕਿ ਮੈਨੂੰ ਜ਼ਿਲ੍ਹੇ ਦਾ ਸੀਨੀਅਰ ਵਾਈਸ ਪ੍ਰਧਾਨ ਅੱਜ ਨਿਯੁਕਤ ਕੀਤਾ। ਮੈਂ ਕੋਸ਼ਿਸ਼ ਕਰਾਂਗਾ ਕਿ ਤੁਹਾਡੀਆਂ ਉਮੀਦਾਂ ਦੇ ਖਰਾ ਉਤਰਾਂ।
ਸੋ ਇਹ ਸਨ ਜੀ ਜਰਨਲਿਸਟ ਪ੍ਰੈਸ ਕਲੱਬ ਦੀ ਟੀਮ। ਸੋ ਬਹੁਤ ਵਧੀਆ ਅੱਜ ਪੱਤਰਕਾਰ ਭਾਈਚਾਰੇ ਨੇ ਇੱਕ ਮੈਸੇਜ ਦਿੱਤਾ। ਸੋ ਆਓ ਰਲ ਮਿਲ ਕੇ ਜਰਨਲਿਸਟ ਪ੍ਰੈਸ ਕਲੱਬ ਦੇ ਨਾਲ ਜੁੜੀਏ ਔਰ ਸੱਚਾਈ ਦੀ ਰਾਹ ਤੇ ਚੱਲੀਏ। ਤਾਂ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ, ਸ਼ੁਕਰੀਆ।